ਇਹ ਵੈਸੇ ਹੀ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਕੇ ਬਣਦੀਆਂ ਹੁੰਦੀਆਂ।
ਇਹ ਕਿੰਨੇ ਸਾਲ ਦੀ ਇਹ?
ਇਹ 3 ਸਾਲ ਦੀ।
ਇਹ ਸਲੋ ਗਰੋਥ ਕਰਦੀਆਂ ਬੱਚੇਦਾਨੀ ਦੀ।
ਉਹ ਤਾਂ 3 ਸਾਲ ਦੀ ਹੋ ਗਈ।
ਹਾਂ, ਉਹ ਤਾਂ ਮੈਂ ਸਮਝ ਗਿਆ ਤੁਹਾਡੀ ਗੱਲ। ਇਹ ਇਹਦੇ ਨਾਲੋਂ ਚੰਗੀ ਆ ਅੰਦਰੋਂ ਬਈ।
ਅੱਛਾ।
ਹਾਂ, ਹੈ ਇਹ ਖਾਲੀ ਆ, ਜਿਵੇਂ ਤੁਸੀਂ ਕਹਿੰਦੇ ਸੈਂਕਰੋ ਕੀਤੀ ਹੈ।
ਹੂੰ ਹੂੰ
ਸੈਂਕਰੋ ਜਦੋਂ ਕਰਾਉਣੀ ਹੈ ਨਾ ਪਸ਼ੂ ਦੇ ਬਈ, ਅੰਦਰੋਂ ਪਹਿਲਾਂ ਚੈੱਕ ਕਰਾ ਲਿਆ ਕਰੋ, ਅੰਦਰੋਂ ਡਿਵੈਲਪ ਹੋਣਾ।
ਅੰਦਰੋਂ ਵੀ ਸਾਡੇ ਦਾ ਡਾਕਟਰ ਅਣਜਾਣ ਆ ਯਾਰ ਬੰਦੇ ਬਾਹਲੇ ਅਣਜਾਣ ਆਉਣਾ ਹੀ ਪੈਣ
ਨਹੀਂ, ਅੰਦਰੋਂ ਚੈੱਕ ਕਰਕੇ ਕਹਿੰਦਾ ਸਹੀ ਹੈ।
ਕਹਿੰਦਾ ਜਮਾਂ ਸਹੀ ਹੈ ਕਹਿੰਦਾ।
ਕਹਿੰਦਾ ਆਹ ਤਾਂ 75% ਸਹੀ ਆ, ਕਹਿੰਦਾ ਆਹ ਵੀ ਕਹਿੰਦਾ ਸਹੀ ਹੈਗਾ। ਪਾਊਡਰ ਚਲਾਇਆ ਉਸਨੇ, ਚਲਾਇਆ ਨਾ ਪਾਊਡਰ।
ਨਹੀਂ, ਆਹ ਤਾਂ 1% ਵੀ ਸਹੀ ਨਹੀਂ ਬਈ, 75% ਤਾਂ ਬਾਹਲੀ ਹੈ।
ਉਹ ਬੰਦਾ ਅਣਜਾਣ ਆ ਯਾਰ, 2-3 ਮਹੀਨੇ ਲਾ ਕੇ ਵੀ ਲੱਗ ਗਿਆ।
ਨਹੀਂ, ਫਿਰ ਐ ਨਹੀਂ ਨਾ ਬਈ, ਨੁਕਸਾਨ ਆ। ਆਹ ਹਜੇ ਤੇਰੀ ਵੈੜ ਸਹੀ ਐ, ਮੈਂ ਤੈਨੂੰ ਕਹਿ ਦਿਆਂ।
ਠੀਕ ਹੈ।
ਆਹ ਤੇਰੀ ਵੈੜ ਮਹੀਨੇ ਕੁ ਚ ਬਣ ਜਾਊਗੀ।
ਠੀਕ ਹੈ।
ਆਹ 2 ਤੋਂ 2.5 ਮਹੀਨੇ ਲਊਗੀ, ਆ ਮਹੀਨੇ ਕੁ ਚ ਬਣ ਜਾਊਗੀ।
ਠੀਕ ਹੈ।
ਬਈ ਆਪਣਾ ਅੰਦਾਜ਼ਾ ਵੀ ਹੋ ਸਕਦਾ ਡੇਢ ਚ ਹੀ ਬਣ ਜੇ।
ਠੀਕ ਹੈ।
ਵੀ 2 ਤੋਂ 2.5 ਮਹੀਨੇ ਮੈਂ ਤੈਨੂੰ ਵੱਧ ਤੋਂ ਵੱਧ ਕਹੇ ਆ, ਪਰ ਆਹ ਮਹੀਨੇ ਕੁ 'ਚ ਹੀ ਬਣ ਜਾਊਗੀ। ਵਧੀਆ ਬੋਲ ਕੇ ਬਣੂਗੀ ਜੀ, ਇਹਨੇ ਬੋਲ ਕੇ ਬਣਨਾ, ਫੇਰ ਆਊਗੀ ਇਹ।
ਠੀਕ ਹੈ ਜੀ।
ਪੂਰਾ ਬੋਲੂਗੀ, ਕੋਈ ਚੱਕਰ ਨਹੀਂ।
ਚਲੋ ਬਈ, ਤੁਹਾਡੇ ਤੇ ਹੋਪ ਆ।
ਤੁਸੀਂ ਬੇਫਿਕਰ ਹੋ ਜਾਓ ਬਈ, ਟੈਨਸ਼ਨ ਹੀ।